ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਆਹ ਮੱਝ ਦਾ ਕੀ ਲੇਖਾ ਜੋਖਾ?
ਇਹਦੇ ਥੱਲੇ ਦੁੱਧ 10 ਲੀਟਰ ਹੈ ਜੀ।
ਠੀਕ ਆ, ਸੂਆ ਅਗਲਾ ਆਪੇ ਲਾਵੇ।
ਸੂਆ ਅਗਲਾ ਆਪੇ ਲਾ ਲੇ ਜੀ ਭਾਵੇਂ।
ਸੂਈ ਮਹੀਨੇ ਦੀ।
ਹਾਂ, ਭਾਵੇਂ ਕੋਈ 10ਵਾਂ ਸੂਆ ਲਾਵੇ ਆਪਾਂ ਨੂੰ ਨਹੀਂ ਗੱਲ ਕੋਈ।
ਕਿੰਨੇ ਦੀ ਦੇ ਦੇਣੀ ਆਪਾਂ?
ਇਹ ਆਪਾਂ ਦੇਣੀ ਹੈ ਜੀ 55,000 ਚ ਪਹੁੰਚ ਆ, ਗੱਡੀ ਆਪਦੀ ਲੈ 52,000 ਦੀ ਦੇਣੀ। ਹਾਂਜੀ ਹਾਂਜੀ ਹਾਂਜੀ।
52,000 ਚ 10 ਕਿਲੋ। ਤੇ ਆ ਅਗਲੀ ਮੈਂਹ ਝੋਟੀ?
ਇਹਦੇ ਥੱਲੇ ਵੀ ਦੁੱਧ 8 ਆ, ਕੋਈ 7 ਲਾਵੇ। ਇਹ ਵੀ ਸੂਈ 2 ਮਹੀਨਿਆਂ ਦੀ, ਢਾਈਆਂ ਦੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਆ।
ਇਹਦੀ 50,000 ਚ ਪਹੁੰਚ ਆ, ਗੱਡੀ ਆਪਦੀ ਲਿਆਵੇ, 47,000 ਦੀ ਦਵਾਂਗੇ।
ਤੇ ਆ ਝੋਟੀ?
ਇਹ ਝੋਟੀ ਪਹਿਲਣ ਜਿਹੜੀ ਆ, ਇਹ ਸੂਈ ਜੇ ਕੋਈ ਸਾਢੇ ਕੁ ਤਿੰਨਾਂ ਚੌਂ ਮਹੀਨਿਆਂ ਦੀ, ਬਣੀ ਸੌਰੀ ਵੀ ਆ 35 ਦਿਨਾਂ ਦੀ, ਆਪਣੀ ਕੋਈ ਗਰੰਟੀ ਨਹੀਂ, ਦੁੱਧ ਦੇ ਹਿਸਾਬ ਨਾਲ ਦੇਣੀ ਆ ਜੀ।
ਠੀਕ ਆ।
ਦੁੱਧ ਉਹਨਾਂ 6 ਆਖਿਆ, 7 ਆਖਿਆ, ਕੋਈ 5 ਲਾ ਕੇ ਸੌਦਾ ਕਰ ਲੇ।
ਕਿੰਨੇ ਦੀ ਦੇ ਦੇਣੀ ਹੈ?
ਇਹ ਜਿਹੜੀ ਆ 51,000 ਚ ਪਹੁੰਚ ਆ ਤੇ 48,000 ਦੀ ਦੇਣੀ ਆਪਾਂ ਤਾਂ।
ਤੇ ਇਹਦਾ ਵਜਨ ਵੱਟਾ ਚੰਗਾ, ਇਹਦਾ ਕੀ ਹਿਸਾਬ ਆ?
ਹਾਂ, ਇਹ ਵੀ ਮੈਂਹ ਸੂਈ ਜੇ ਸਾਢੇ ਤਿੰਨਾਂ ਚੌਂ ਮਹੀਨਿਆਂ ਦੀ, ਬਣੀ ਸੌਰੀ ਉਹਨਾਂ ਦੇ ਕਹਿਣ ਮੁਤਾਬਕ 40 ਦਿਨਾਂ ਦੀ, ਆਪਣੀ ਕੋਈ ਗਰੰਟੀ ਨਹੀਂ, ਡੰਗਰ ਚੈੱਕ ਪਾਸ ਹੋਵੇ ਤੇ ਭਾਜੀ ਫੇਰ ਹੁੰਦਾ ਗੱਲ।
ਠੀਕ ਆ। ਹਾਂ, ਦੇ ਕਿੰਨੇ ਦੀ ਦੇਣੀ?
ਤੇ ਦੁੱਧ 7 ਲੀਟਰ ਆ, ਇਹ ਆਪਾਂ 57।